ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਚੱਲਦਾ ਜੀ ਕਾਰੋਬਾਰ। ਪਹਿਲਾਂ ਜੇ ਸਵੇਰੇ ਸਬਜ਼ੀ ਭਾਜੀ ਲੈਣ ਗਏ ਚਾਰ ਕੁ ਵਜੇ ਮੰਡੀ ਵਿੱਚ, ਚਲੋ ਹੁਣ ਜਾਣੀ ਉਹਨਾਂ ਉਹਦੇ ਵਾਲਾ ਕੰਮ ਨਹੀਂ ਹੁੰਦਾ। ਹੁਣ ਤਾਂ ਇੱਕ ਦੁਕਾਨ ਤੇ ਜਿੱਥੇ ਬੈਠ ਕੇ ਜਦੇ ਫਟਾਫਟ ਪਾ ਜਾਂਦਾ ਸਮਾਨ, ਤੇ ਉਹਨਾਂ ਨੇ ਬੰਦੇ ਉਹਨਾਂ ਕੋਲ ਵੀ ਤੇਜ਼ ਆ ਪਾਉਣੇ ਵਾਲੇ। ਬਾਕੀ ਇਹ ਸਮਾਨ ਥੋੜ੍ਹਾ ਜਿਹਾ ਮੋਟਾ ਹੁੰਦਾ, ਜਿਹੜਾ ਵਿਆਹ ਦਾ ਸਮਾਨ ਲਿਆਉਣੇ, ਸਬਜ਼ੀ ਜ਼ਿਆਦਾ ਹੁੰਦੀ ਹੈ, ਉਹਦੇ ਕਰਕੇ ਫਟਾਫਟ ਚੱਲਦਾ ਕੰਮ। ਚਲੋ ਬਣਾਇਆ ਇੱਕ ਡੇਢ ਕੁ ਮਿੰਟ ਦਾ ਆਪਾਂ ਨੇ ਬਲੌਗ ਮੰਡੀ ਦਾ, ਉਹ ਵੀ ਦਿਖਾਵਾਂਗੇ। ਬਾਕੀ ਜਿਹੜੀ ਮਕਾਨ ਦੀ ਡੈਕੋਰੇਸ਼ਨ ਹੋਈ ਵੀ ਲੜੀਆਂ ਵਾਲੀ, ਇਹ 'ਚ ਵੀ ਕਈ ਵੀਰਾਂ ਦੇ ਮੈਸੇਜ ਆਏ ਵੇ ਤੇ ਕਹਿੰਦੇ ਮਾਸਟਰ ਜੀ ਰਾਤ ਦਾ ਵੀ ਦਿਖਾਇਓ ਮਾੜਾ ਜਿਹਾ ਵੀ ਲੜੀਆਂ ਦਾ ਕਿਵੇਂ ਆ। ਉਹ ਵੀ ਚਲੋ ਆਪਾਂ ਨਾ ਆ ਕੇ ਸਵੇਰੇ ਹੈਗਾ ਤਾਂ ਹਲੇ ਥੋੜ੍ਹਾ ਟਾਈਮ, ਪੰਜ ਸਵਾ ਕੁ ਪੰਜ ਆ ਗਏ ਤਾਂ ਘਰਾਂ, ਉਹ ਵੀ ਬਣਾਇਆ, ਉਹ ਵੀ ਦਿਖਾਵਾਂਗੇ ਵਿੱਚ। ਬਾਕੀ ਕੰਮ ਚੱਲਦਾ ਜੀ ਵਧੀਆ। ਵੀ ਹਲਵਾਈ ਕੱਲ੍ਹ ਬਰਫੀ ਜਿਹੜੀ ਹੈਗੀ ਤੀ ਥਾਲਾਂ ਪਰ ਲਾ ਕੇ, ਉਹਦੇ ਪਰ ਢੱਕਣਾ ਪਰ ਲਾ ਕੇ ਤੇ ਬਾਕੀ ਹੋਰ ਸਾਰੇ ਕੰਮ ਲੱਡੂ ਦੇਖੇ ਬਣੇ ਆ, ਵਧੀਆ ਚੀਜ਼ ਬਣ ਗਈ। ਦੇਖੀ ਸਵੇਰੇ ਪਾ ਤੇ ਢੋਲ ਵਿੱਚ ਸੁੱਕ ਗਿਆ ਐਨ ਸਾਫ਼ ਵਧੀਆ। ਬਾਕੀ ਅੱਜ ਬਰਫੀ ਕੱਟਣੀ ਉਹਨਾਂ ਨਾਲ ਆ ਕੇ, ਤਕਰੀਬਨ ਪਹੁੰਚਣੇ ਵਾਲੇ ਹਲਵਾਈ ਵੀ ਵੀ ਉਧਰ ਡੈਕੋਰੇਸ਼ਨ ਵਾਲੇ ਵੀ ਪਹੁੰਚ ਗਏ, ਜਿਹੜੇ ਮਕਾਨ ਨੂੰ ਫੁੱਲ ਲਾਉਣੇ ਦੇ। ਪਹਿਲਾਂ ਆਪਾਂ ਨੇ ਟੈਂਟ ਵਾਲੇ ਗੱਲ ਚਲੋ ਗੱਲ ਕਰੀ ਵੀ ਵੀ ਚੁੰਨੀਆਂ ਪਾਉਣੀਆਂ ਆਪਾਂ ਨੂੰ, ਉਹਦੇ ਬਾਅਦ ਫਿਰ ਨੇੜੇ ਜਾ ਕੇ ਸਲਾਹ ਕਰ ਲਈ, ਮੁੰਡੇ ਨੇ ਕਹਿੰਦਾ ਵੀ ਫੁੱਲ ਲਾਉਣੇ ਆ ਬਾਰਡਰ ਜੇ ਪਰ, ਉਹ ਫਿਰ ਥੋੜ੍ਹੇ ਜਿਹੇ ਬਣਾਉਣੇ ਪੈਂਦੇ ਚੀਜ਼ ਨੂੰ। ਇਹ ਇੱਕ ਬਣੇ ਵੇ ਹੁੰਦੇ ਉਹ ਉਹਨਾਂ ਕੋਲ ਹੈ ਨਹੀਂ, ਤੇ ਕਹਿੰਦੇ ਵੀ ਨਵੇਂ ਅਸੀਂ ਬਣਾਉਣੇ ਆ, ਵੀ ਉਹ ਅੱਜ ਲਾ ਦੇਣਗੇ। ਵੈਸੇ ਨੌ ਕੁ ਵਜੇ ਦਾ ਟਾਈਮ ਦਿੱਤਾ ਉਹਨਾਂ ਨੇ, ਵੱਜਣ ਵਾਲੇ ਨੌ ਆ ਜਾਣਾ ਉਹਨਾਂ, ਉਹ ਵੀ ਆਪਾਂ ਥਾਵਾਂ ਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਛ। ਵੀ ਹਲਵਾਈ ਵੀ ਨੌ ਕੁ ਵਜੇ ਹੀ ਆਉਣਗੇ। ਅੱਜ ਕੰਮ ਥੋੜ੍ਹਾ ਜਿਹਾ ਹਿਸਾਬ ਦਾ ਹੀ ਹੈ ਕਿ ਇੱਕ ਤਾਂ ਬੇਸਣ ਦੀ ਬਰਫੀ ਹੈ ਥੋੜ੍ਹੀ ਜਿਹੀ ਦਸ ਪੰਦਰਾਂ ਕਿਲੋ ਲਾਉਣੀ, ਮੈਂ ਕਿਹਾ ਚਲੋ ਐਮਰਜੈਂਸੀ ਬਣਾ ਕੇ ਰੱਖ ਲੈਂਦੇ ਆ, ਵੀ ਇਹ ਚੀਜ਼ ਖਰਾਬ ਵੀ ਨਹੀਂ ਹੁੰਦੀ ਹੈਗੀ ਛੇਤੀ। ਉਹਦੇ ਬਾਅਦ ਦੂਈ ਬਰਫੀ ਕੱਟ ਕੇ ਡੱਬਿਆਂ 'ਚ ਪਾ ਦੇਣੀ ਹੈ। ਆਪਣਾ ਕੱਲ੍ਹ ਦੇ ਪਕੌੜਿਆਂ ਜੋਗਾ ਸਮਾਨ ਤਿਆਰ ਕਰਨਗੇ। ਉਹ ਜਿਹੜਾ ਪਨੀਰ ਪਨੂਰ ਆਪਾਂ ਨੇ ਸ਼ਾਮ ਨੂੰ ਚੱਕਣਾ, ਹੋਰ ਆਈਟਮ ਸ਼ਾਮ ਨੂੰ ਜਿਹੜੇ ਬ੍ਰੈਡ ਫਰੂਟ ਲਿਆਉਣੇ ਆ ਉਹ ਸ਼ਾਮ ਨੂੰ ਲਿਆਵਾਂਗੇ ਤਾਜ਼ੇ। ਜਿਹੜੀਆਂ ਕਣਾ ਹੁਣ ਖੁੰਭਾਂ 'ਚ ਖੁੰਭਾਂ 'ਚ ਲਿਆਉਂਦੇ ਉਹ ਕੱਲ੍ਹ ਨੂੰ ਬਣਨੇ ਸ਼ਾਮ ਨੂੰ ਜਾ ਕੇ, ਉਹ ਫਿਰ ਕਹਿੰਦੇ ਕਾਲੀਆਂ ਰੰਗ ਬਦਲ ਜਾਂਦੇ, ਉਹ ਵੀ ਸਵੇਰੇ ਲਿਆਵਾਂਗੇ। ਇਹੋ ਜਿਹਾ ਸਮਾਨ ਚਲੋ ਨੋਟ ਕਰਿਆ ਵਾ। ਬਾਕੀ ਮੌਸਮ ਇਸ ਟਾਈਮ ਠੀਕ ਹੈ, ਵਧੀਆ। ਦੱਸ ਦੇ ਕੱਲ੍ਹ ਨੂੰ ਸੌ ਪਰਸੈਂਟ ਐਵੇਂ ਹੈ ਵੀ ਜਿਹੜੇ ਹਿਸਾਬ ਦਾ ਬੱਦਲਬਾਈ ਹੈ ਹੀ ਨਹੀਂ, ਕੁਛ ਨਹੀਂ, ਮੌਸਮ ਠੀਕ ਹੈ, ਲੱਗਦਾ ਤਾਂ ਹੈ ਹੀ ਨਹੀਂ, ਬਾਕੀ ਪਤਾ ਕੁਛ ਨਹੀਂ ਹੈਗਾ। ਗਰਮੈਸ਼ ਜੀ ਹੈਗੀ ਹੈ, ਸਵੇਰੋਂ ਠਾਰੀ ਬਹੁਤ ਹੀ, ਪਹਿਲਾਂ ਠਾਰੀ ਦਾ ਅੰਤ ਕੋਈ ਨਹੀਂ ਤਾਂ ਹੁਣ ਗਰਮੈਸ਼ ਜੀ ਹੋਈ ਵੀ ਹੈ। ਬਾਕੀ ਦੇਖਦੇ ਆ, ਚਲੋ ਦਿਖਾਉਂਦਾ ਜੀ ਬਾਕੀ ਤੁਹਾਨੂੰ ਕਾਰੋਬਾਰ ਜਿਹੜਾ ਚੱਲਦਾ ਆਪਾਂ ਸਾਰਾ ਵੀਡੀਓ ਦੇ ਵਿੱਚ ਵਿਆਹ ਦਾ। ਉਹ ਬਾਈ ਜੀ ਪਹੁੰਚ ਗਏ ਮੰਡੀ ਦੇ ਵਿੱਚ ਸਬਜ਼ੀ ਦੇ। ਗੋਭੀ, ਬੰਦ ਗੋਭੀ, ਲਸਣ, ਸਾਰੀਆਂ ਆਈਟਮਾਂ ਪਈਆਂ। ਖਰੀਦ ਲਿਆ ਸਮਾਨ ਤਾਂ ਵੈਸੇ ਹਿਸਾਬ ਕਿਤਾਬ ਕਰ ਰਿਹਾ ਬੰਦਾ। ਆਲੂ ਜ਼ਿਆਦਾ ਆਇਆ ਵਾ, ਆਲੂ ਬਹੁਤ ਟਰਾਲੇ ਭਰੇ ਖੜੇ ਆਲੂਆਂ ਦੇ। ਬਾਕੀ ਠੀਕ ਹੈ, ਰੇਟ ਰੂਟ ਬਹੁਤ ਜ਼ਿਆਦਾ ਨਹੀਂ ਹੈਗਾ, ਪਿਆਜ਼ ਪੂਜ ਦਾ ਰੇਟ ਵੀ ਬਹੁਤ ਘਟਿਆ ਵਾ। ਮੰਡੀ ਭਰੀ ਵੀ ਆ, ਗੱਡੀਆਂ ਭਾਰ ਹੋ ਰਹੀਆਂ ਮਾਰੋ ਮਾਰ ਹਿਮਾਚਲ ਨੂੰ ਜਾਣੀਆਂ ਸਾਰੀਆਂ ਇਹ ਪਹਾੜੀ ਏਰੀਆ ਨੂੰ।
ਤਕਰੀਬਨ ਤਿੰਨ ਕੁ ਦਾ ਟਾਈਮ ਹੈ। ਬੜੇ ਬੜੀਆਂ ਗੱਡੀਆਂ ਪਹਿਲਾਂ ਹੀ ਭਰ ਕੇ ਚੱਕ ਹੋ ਜਾਂਦੀਆਂ। ਜਿਹੜੀ ਵਧੀਆ ਚੀਜ਼ ਆ, ਦੇਖੋ ਗੋਭੀ ਦਾ ਕੰਮ ਦੀ ਪਈ ਹੈ, ਨਿੰਬੂ, ਲਾਊ, ਵੀ ਜਿਹੜੀ ਸਬਜ਼ੀ ਮਰਜ਼ੀ ਲੈ ਲਓ। ਆ ਦੇਖੋ ਕੀ ਅਗਲੇ ਟਾਈਮ ਦੀ ਆਈ ਪਈ ਹੈ। ਮਿਰਚਾਂ, ਖੁੰਬਾਂ ਦੇਖੋ, ਖੇਤੀ ਤਾਂ ਹਰੇਕ ਹੁੰਦੀ, ਆਪਾਂ ਕਹਿੰਦੇ ਖੁੰਬਾਂ ਸਾਡੇ ਤਾਂ ਹੈ ਹੀ ਨਹੀਂ ਕਿਤੇ, ਆਉਂਦੀਆਂ ਕਿਤੇ ਕਿਹੜੇ ਹਿਸਾਬ ਕਰਾ ਲੱਗਿਆ ਵਾ। ਬਹੁਤ ਖੁੰਬ ਪਈ ਹੈ। ਬਾਕੀ ਜਿਹੜੇ ਫਲ ਫਰੂਟ ਵਾਲਾ ਉਹ ਪਿਛਲੇ ਪਾਸੇ ਚੱਲਦਾ ਜੀ, ਉੱਧਰ ਪਰਲੇ ਪਾਸੇ ਫਲ ਫਰੂਟ ਆ ਸਾਰਾ ਹੀ। ਆ ਵੀ ਖੇਤੀ ਆਦੇ ਦੀ ਵੀ ਹੁੰਦੀ ਦੇਖੋ, ਆਦਾ ਹੀ ਬਹੁਤ ਕੰਮ ਦਾ। ਸ਼ਿਮਲਾ ਮਿਰਚ, ਭਿੰਡੀ ਆਈ ਵੀ, ਸਭ ਕੁਛ ਆਇਆ।
ਉਹ ਕਰ ਦਿੰਦਾ ਫੋਨ, ਭੇਜ ਦਿੰਦਾ ਉਹਨੂੰ ਆਪੇ ਨੂੰ।
ਆ ਕਿਹਨੂੰ ਆ ਗਿਆ ਆਪਦਾ ਤੁਰ ਪਿਆ ਹਸਵੀਰ। ਆ ਪਿਆ ਜੀ ਸਮਾਨ ਆਪਾਂ ਖਰੀਦਿਆ ਵਾ, ਇਕੱਠਾ ਕਰਕੇ ਰੱਖਿਆ ਵਾ। ਉਹ ਬਾਈ ਭਰੀ ਪਈ ਮੰਡੀ, ਰਸ਼ ਫੁੱਲ ਹੈ ਇਸ ਟਾਈਮ। ਦਿਨ ਚੜ੍ਹਦਾ ਤਾਂ ਕੰਮ ਸਮਾਪਤੀ ਹੋ ਜਾਂਦਾ, ਸਮਾਪਤੀ। ਲੋ ਬਾਈ ਚੱਲੇ ਕੰਮ ਤਾਂ ਟਾਈਮ ਲੱਗਦਾ ਬਹੁਤ ਘੱਟੇ ਸਬਜ਼ੀ ਨੂੰ, ਕਿ ਸਾਰੀ ਚੀਜ਼ ਪੈਕਿੰਗ ਹੋਈ ਵੀ, ਘੱਟ ਵੱਧ ਹੁੰਦੀ ਨਹੀਂ, ਮਾੜੀ ਮੋਟੀ ਵੱਧੀ ਹੁੰਦੀ ਹੈ। ਬਾਕੀ ਹੱਥ ਵੀ ਪਹੁੰਚ ਗਏ ਟਰੈਕਟਰ ਲੈ ਕੇ, ਲਾਤਾ ਕਰਤਾ ਲੋਡ ਸਕੰਜੇ ਨਾਲ ਵੀ। ਹੁਣ ਤਾਂ ਰੈਡੀਮੇਡ ਵਾਲਾ ਹੀ ਕੰਮ ਹੋਇਆ ਵਾ ਜਾਂ ਉਹੀ ਕੰਮ ਹੈ, ਇਹ ਲੱਦ ਕੇ ਤੋੜ ਤੇ।
ਸਾਚਾ ਸ਼ਬਦ ਸੋਹਿਲਾ ਪਿਆਰੇ, ਬੈਠੀ ਮਿਲੈ ਸਦਾਈ। ਜਿਨ ਪੀਟੈ ਪੁਜੈ ਸਤਿਗੁਰੂ ਪਿਆਰੇ, ਤੇਰਾ ਤੇ ਸਾਚੈ ਨਾਈ। ਤਿਨਾ ਪੁੱਛੈ ਸੁਖੀਆ ਪਿਆਰੇ, ਗੁਰ ਸਾਚੀ ਸਰਣਾਈ। ਮਿੱਠਾ ਗੁਰ ਕੈ ਗਾਵੈ ਪਿਆਰੇ, ਤਿਨ ਚਰਨ ਤਾਰੋ।
ਆਈ ਕਾਸ਼ ਕੂਸ਼ ਤਨ ਦੀਨਾ।
ਲਓ ਜੀ, ਸਬਜ਼ੀ ਲੈ ਕੇ ਪਹੁੰਚ ਗਏ ਜੀ ਆਪਾਂ, ਆ ਗਏ ਘਰਾਂ। ਵੀ ਵਿੱਚ ਕਈ ਵੀਰਾਂ ਦੇ ਕਮੈਂਟ ਆਏ ਤੇ ਕਹਿੰਦਾ ਮਾਸੜ ਜੀ ਰਾਤ ਦਾ ਵੀ ਦਿਖਾਇਓ ਮਾੜਾ ਜਿਹਾ, ਜਿਹੜੇ ਲੜੀਆਂ ਲਾਏ ਵਾ ਵੀ ਆਪਾਂ ਦਿਖਾਤਾ।
ਰਾਗ ਰਾਗਨੇ ਟੈਂਪਾ ਹੋਈ ਬੈਠਾ।
ਤੇ ਮਹਾ ਚਲੋ ਹੈਗਾ ਟਾਈਮ ਹਲੇ, ਚਾਹੇ ਦਿਨ ਤਾਂ ਚੜ੍ਹਨ ਲੱਗ ਗਿਆ, ਮੌਸਮ ਠੀਕ ਆ ਉੱਪਰ, ਠੀਕ ਵਧੀਆ।
ਉਨ ਹਰ ਪਹਿ ਕਿਆ ਦੀਨਾ।
ਵੀ ਇੱਥੇ ਤੇ ਘੁਮਾ ਦਿੰਦਾ ਭਾਈ, ਇੱਧਰ ਲੱਗੀਆਂ ਵਾ ਮਕਾਨ ਨੂੰ ਤੇ ਲੜੀਆਂ। ਹਾਂ ਹਾਂ ਵੀ ਆਹਾ
ਪਰਿਓ ਕਾਲ ਸਵੈ ਜਗ ਉਪਰ।
ਅਖੰਡ ਪਾਠ ਸਾਹਿਬ ਚੱਲ ਰਿਹਾ ਜੀ।
ਮਾਹਿ ਲਿਖੇ ਬ੍ਰਹਮ ਗਿਆਨੀ। ਕਹੋ ਕਬੀਰ ਜਨ ਪਈ ਕਾਲ ਸੇ। ਪ੍ਰੇਮ ਭਗਤ ਦੀ ਜਾਨੀ। ਘਰ ਦੂਜਾ ਦੋਏ ਦੋਏ ਲੋਚਨ ਪੀਕਾ।
ਬਾਕੀ ਇੱਧਰ ਇਹਦੇ ਪਰ ਬਾੜੇ ਬਾੜੇ ਲੱਗੀਆਂ ਹੋਏ ਜੀ, ਇੱਧਰਲੇ ਪਾਸੇ ਲੱਗਿਆ ਹੋਇਆ। ਮੈਂ ਘਰਾਣਾ ਬਾੜੇ ਨਹੀਂ ਰਾਤ ਬਣਦੀਆਂ ਦੀਆਂ, ਹੁਣ ਬੰਦੇ ਕਰੀ ਬੈਠੇ ਆ।
ਹਉ ਹਰ ਬਿਨ ਔਰ ਨਾ ਦੇਖਾ। ਨੈਣ ਰਹੇ ਰੰਗ ਲਾਈ, ਅਬ ਵੇ ਗੱਲ ਕਹਿਨ ਨ ਜਾਈ।
ਆ ਬੱਬੇ
ਹਮਰਾ ਧਰਮ ਗਿਆ ਕਉ ਭਾਗਾ। ਜਬ ਰਾਮ।
ਲੋ ਬਾਈ, ਹਲਵਾਈ ਪਹੁੰਚ ਗਏ ਫੇਰ। ਵੈਸੇ ਕੰਮ ਇਹਨਾਂ ਦਾ ਨਿਬੜਿਆ ਬਈ। ਅੱਜ ਥੋੜੀ ਜਿਹੀ ਨਾ ਬੇਸਣ ਦੀ ਬਰਫੀ ਵੀ ਲਾਉਣੀ ਆ, ਕਹਿੰਦੇ ਪੰਦਰਾਂ ਕਿਲੋ ਬੇਸਣ ਦੀ ਬਰਫੀ ਬਣ ਜੂਗੀ। ਚਲੋ ਵਿੱਚੇ ਚੱਲੀ ਜਾਊਗਾ ਕੰਮ। ਬਾਕੀ ਸਬਜ਼ੀ ਭਾਜੀ ਇਹਨਾਂ ਦੀ ਲਿਆਂਦੀ, ਉਹਦੇ ਬਾਅਦ ਉਹ ਹੁਣੇ ਕਟਿੰਗ, ਹੁਣ ਕੋਈ ਜਾਮਣਾ 'ਚ ਭਰਨਾ ਇਹਨਾਂ ਨੇ ਖੋਆ ਖੂਆ, ਫਿਰ ਬਰਫੀ ਰਾਤ ਦੀ ਲੱਗੀ ਵੀ ਜਿਹੜੀ ਉਹਦੀ ਕਟਿੰਗ ਦਿਖਾਉਂਦੇ ਤੁਹਾਨੂੰ। ਲਿਆਂਦੀਆਂ ਜਾਮਣਾ ਤਾਂ ਆ ਗਈਆਂ। ਬਾਕੀ ਬਾਈ ਸਵੇਰੋਂ ਸਬਜ਼ੀ ਲਿਆਂਦੀ ਮੰਡੀ ਤੋਂ, ਸਾਰਾ ਸਮਾਨ, ਆਲੂ ਪਿਆਜ਼ ਪਏ ਹੈ, ਗੋਭੀ ਗੋਭੀ ਚਿਣੀ ਪਈ ਸਾਰੀ, ਕਰ ਦੇਣੀ ਹੈ ਗੋਲ ਇਹਨਾਂ ਨੇ ਸ਼ਾਮ ਤੱਕ ਨੂੰ। ਬਾਕੀ ਰੋਟੀਆਂ ਵਾਲੇ ਲੱਗੇ ਹੋਏ ਜੀ, ਚਿੰਬੜੇ ਵੀ ਸਬਜ਼ੀ ਦੀ ਤਿਆਰੀ ਹੈ। ਸਵੇਰ ਦੀ ਖਾ ਲਈ ਰੋਟੀ। ਪੰਚੀ ਕਿੰਨੀ ਤੇ ਜਾਊ? ਹਾਂ ਲਓ ਜੀ, ਭਰਤਾ ਬਾਈ ਖੋਆ।
ਜੇ ਫੇਰ ਨਾ ਕਹਿਣ ਲੱਗ ਕੋਈ।
ਥੋੜੇ ਬਦਾਮ ਵੱਢਦੇ ਆ ਕਿੱਲੋ ਵੀਰੇ।
ਰਸਗੁੱਲੇ ਲਾ ਦਿਓ, ਰਸਗੁੱਲੇ ਜ਼ਿਆਦਾ ਬਚਣੇ।
ਗਰਮਾ ਗਰਮ ਪਾਈ
ਲੋ ਬਾਈ, ਫੁੱਲਾਂ ਵਾਲੇ ਵੀ ਅੱਜ ਪਹੁੰਚ ਗਏ। ਚਲੋ ਇਹਨਾਂ ਨਾਲ ਗੱਲ ਥੋੜੀ ਜਿਹੀ ਲੇਟ ਹੋ ਗਈ ਸਾਡੀ ਸਾਡੀ ਪਹਿਲਾਂ ਇਹਨੇ ਚੁੰਨੀ ਵਾਲਿਆਂ ਦੀ ਗੱਲ ਹੋਈ ਵੀ ਸੀ ਉਰੇ ਵੀ ਮਕਾਨ 'ਤੇ ਚੁੰਨੀਆਂ ਪਾਉਣੀਆਂ। ਬਾਕੀ ਫਿਰ ਇਹ ਕਹਿੰਦਾ ਮੁੰਡਾ ਕਹਿੰਦਾ ਫੁੱਲ ਲਾਉਣੇ ਆ, ਫਿਰ ਚੁੰਨੀਆਂ ਚੰਗੀਆਂ ਨਹੀਂ ਲੱਗਦੀਆਂ ਹੁਣ ਉਹਦੇ ਕਰਕੇ ਇਹਨਾਂ ਨੇ ਫੁੱਲ ਤਿਆਰ ਕਰੇ ਇੱਕ ਦਿਨ ਦੇ ਵਿੱਚ। ਇਹ ਉੱਪਰਲੇ ਪਾਸੇ ਇਹਨਾਂ ਲਾਤਾ ਜੀ। ਚਲੋ ਸਾਨੂੰ ਐਂ ਲੱਗਦਾ ਵੀ ਟਾਈਮ ਜ਼ਿਆਦਾ ਲੱਗੂਗਾ, ਮੈਂ ਕਹਿੰਦਾ ਇਹਨਾਂ ਨੇ ਅੱਧੇ ਘੰਟੇ ਦੇ ਵਿੱਚ ਵਿੱਚ ਉੱਪਰ ਏਰੀਆ ਕੱਢਤਾ ਸਾਰਾ ਹੀ, ਵੀ ਹੇਠਾਂ ਕਰਤਾ ਸ਼ੁਰੂ। ਬਾਕੀ ਹੌਲੀ ਹੌਲੀ ਦਿਖਾਉਂਦੇ ਆ ਤੁਹਾਨੂੰ ਸਾਰੀ ਡੈਕੋਰੇਸ਼ਨ ਜਦ ਹੋ ਗਈ ਪੂਰੀ ਐਨ ਸੈੱਟ ਵੀ ਕਿਵੇਂ ਬਣਦਾ।
ਕਰਦ ਘੁਮਾ ਦੇ ਜੇ ਇੱਕ ਵਾਰ ਨੀਚੇ ਨੂੰ, ਫਿਰ ਘੜੀ ਘੜੀ ਕਰਦ ਮਾਰਨੇ ਦੀ ਲੋੜ ਨਹੀਂ ਤੈਨੂੰ। ਚੱਕ ਚੱਕ ਕੇ ਪਾਈ ਜਾ ਫਟਾਫਟ। ਹਾਂ, ਇੱਕ ਢੱਕਣ 'ਤੇ ਬੈਠਾ ਰਹੂਗਾ। ਆ ਫੜਾਈ ਅੰਕਲ ਆਹ ਡੱਬਾ ਜੀ।
ਬਣ ਗਿਆ। ਮੈਨੂੰ ਤਾਂ ਲੱਗਦੀਆਂ ਨਹੀਂ ਹੈਗੀਆਂ ਜਿਹੜੇ ਹਿਸਾਬ ਨਾਲ ਕੱਲ੍ਹ ਤਿਰਦੀਆਂ ਫਿਰਦੀਆਂ ਨੇ ਇਹਦੇ ਉੱਪਰ ਹੈਂ।
ਨਾ ਨਾ ਜੀ, ਐ ਨਾ ਕਹੋ, ਲੋਕ ਬਣਦਾ ਜੀ।
ਨਹੀਂ, ਮੈਨੂੰ ਜਿਹੜੇ ਸਾਰ ਚਲੋ ਤੁਹਾਨੂੰ ਹਿਸਾਬ ਹੈ ਨਾ ਆਪਣਾ ਵੀ ਜਦ ਆਏ ਉੱਪਰ ਕਰਦੇ ਨੱਠੇ ਫਿਰਦੇ ਦੁਆਲੇ ਦੁਆਲੇ ਨੂੰ।
ਬਸ ਹੋ ਗਿਆ ਤਾਂ
ਮੈਂ ਆਪ ਬਣਾਉਂਦਾ ਤੁਹਾਨੂੰ ਦੱਸਿਆ ਨਹੀਂ ਵੀ ਮੈਂ ਤਾਂ ਬਹੁਤ ਚੜਾ ਦਿੰਦਾ ਤਾਂ ਵੀ ਨਹੀਂ ਮੇਰੇ ਕੋਲ ਲੋਟ ਆਉਂਦੀਆਂ।
ਅਸਲ ਵਿੱਚ ਮੈਂ ਜ਼ਿਆਦਾ ਸੇਕ ਲਵਾ ਦਿੰਦਾ ਉਹਨਾਂ ਨੂੰ।
ਸੇਕ ਜ਼ਿਆਦਾ ਨਹੀਂ ਬਾਪੂ, ਜ਼ਿਆਦਾ ਤੁਸੀਂ ਖੋਆ ਪਤਲਾ ਤਾਰਦੇ ਹੋਵੋਗੇ ਜਾਂ ਫਿਰ ਚੀਨੀ ਕੱਚੀ ਰਹਿ ਜਾਂਦੀ ਉਹਦੇ ਕਰਕੇ ਹੋਇਆ।
ਹਾਂ, ਨਹੀਂ, ਇਹ ਵੀ ਹੋ ਸਕਦਾ ਬਾਈ।
ਜਿਹੜੀ ਚੀਨੀ ਪਾਉਂਦੇ ਨਾ ਆਪਾਂ ਵਿੱਚ, ਉਹ ਬਰਕਣੀ ਚਾਹੀਦੀ ਵਿੱਚ ਇਹਦੇ। ਜਦ ਦੇਖਿਆ ਵੀ ਹਾਂ ਕੜਾਹੀ ਨੂੰ ਸਾਈਡਾਂ ਲੱਗਣ ਲੱਗ ਗਈ ਵੀ ਖੜ ਗਈ ਕੜਾਹੀਆਂ ਵਾ ਸਾਈਡਾਂ ਵਾ,
ਹੂੰ ਜਾਂ ਤਾਂ ਕਹਿੰਦਾ ਰੰਗ ਲਾਲ ਹੋ ਜਾਂਦਾ ਬਹੁਤ।
ਜਾਂ ਕੜਾਹੀ ਛੱਡਤੀ ਸਮਝ ਲਓ, ਨੀਚੇ ਖੁਰਚਣਾ ਮਾਰਦੀ ਹੈ ਤੁਸੀਂ, ਜਾਂ ਕੜਾਹੀ ਛੱਡਤੀ ਉਹਨੇ ਸਮਝ ਲਓ ਬਰਫੀ ਹੋ ਜਾਣੀ ਤੁਹਾਡੀ।
ਹੂੰ
ਕੜਾਹੀ ਛੱਡਣੀ ਚਾਹੀਦੀ ਹੈ, ਜੇ ਕੜਾਹੀ ਫੜਦੀ ਹੈ ਫਿਰ ਨਹੀਂ।
ਹੂੰ
ਆਹ ਮੈਂ ਕਹਿੰਦਾ ਮੋਟੀ ਇਹਦੇ ਨਾਲੋਂ ਹਨਾ, ਪਰਤ ਦੀ ਮੋਟੀ ਹੈ।
ਹੋਊਗੀ ਮਾੜੀ ਮੋਟੀ, ਮਾੜਾ ਮੋਟਾ ਹੁੰਦਾ, ਇੰਨੇ ਕੀ ਦਾ ਫਰਕ ਹੁੰਦਾ ਹੈ।
ਮਾੜਾ ਮੋਟਾ ਫਰਕ ਪੈ ਜਾਂਦਾ ਵੀਰੇ ਉੱਨੀ ਇੱਕੀ ਦਾ ਤਾਂ।
ਹਾਂ ਜੀ, ਕੱਲ੍ਹ ਪਾਣੀ ਛਿੜਕ ਗਏ ਤੇ ਆਪਾਂ ਇਹਦੇ 'ਚ ਜਿਹੜਾ ਰੇਤਾ ਦਾ ਨਾ ਜ਼ਿਆਦਾ ਦਬਣੇ ਵਾਲਾ ਕੰਮ ਉਹ ਬੰਦ ਹੋ ਗਿਆ। ਅੱਜ ਵੀ ਕਿਹਾ ਤਾਂ ਵੈਸੇ ਮੈਂ ਛਿੜਕ ਦਿੰਦਾ, ਮੰਨਣੇ ਟੈਂਟ ਵਾਲੇ ਕਹਿੰਦੇ ਵੀ ਨਹੀਂ, ਲੋੜ ਨਹੀਂ ਹੈਗੀ, ਵੀ ਸਰ ਜਾਣਾ ਬਹੁਤ ਵਧੀਆ। ਬਾਕੀ ਪਰਦੇ ਬੰਨ ਗਏ ਜੀ, ਉਹ ਖੋਲਣਗੇ ਸਵੇਰੇ ਇਹਨਾਂ ਨੂੰ ਸੈੱਟ 'ਚ ਕਰਕੇ ਲਾਉਣਗੇ ਫਿਰ ਕੁਰਸੀਆਂ ਕਰਸੀਆਂ ਨਹੀਂ ਕੱਲ੍ਹ ਨੂੰ ਲਾਉਣੇ ਉਹਨਾਂ ਨੇ, ਸ਼ਾਮ ਦਾ ਪ੍ਰੋਗਰਾਮ ਹੋ ਰਿਹਾ ਵੀ ਸਵੇਰ ਟਾਈਮ ਦਾ ਘਰੇ ਸਰ ਜਾਣਾ ਆਪਣੇ, ਜਿਹੜਾ ਭੋਗ ਕਰਾਉਣਾ ਬੰਦੇ ਨੇ। ਬਾਕੀ ਇੱਧਰ ਲਾਉਣਗੇ ਖਾਣਾ ਸ਼ਾਮ ਨੂੰ ਇਹ। ਇੱਥੇ ਤੇ ਕੋਈ ਸਟਾਲਾਂ ਨੇ ਇੱਧਰ ਨੂੰ ਮੋੜ ਦੇਣਗੇ। ਵਧੀਆ ਸੋਹਣਾ ਸਾਫ ਸੁਥਰਾ ਲੱਗਦਾ ਦੇਖਣ ਨੂੰ ਟੈਂਟ। ਚਲੋ ਉਹ ਤਾਂ ਕਹਿੰਦੇ ਨਵਾਂ ਹੀ ਲਿਆਉਣਾ ਹੈ, ਨਵਾਂ ਹੀ ਇਹਨਾਂ ਦਾ ਦੋ ਕੁ ਜਗ੍ਹਾ ਕਹਿੰਦੇ ਸਾਡਾ ਲੱਗਣਾ ਜਦ ਤੇ ਲਿਆਂਦਾ ਤੀਹ ਜਗ੍ਹਾ ਆਪਣਾ ਨੰਬਰ ਦਾ। ਬਾਕੀ ਇੱਧਰ ਤੁਸੀਂ ਦੇਖਿਆ ਵੀ ਹਲਵਾਈ ਵਾਲਾ ਕਮਰਾ ਇਹ ਸੋਹਣਾ ਖੁੱਲ੍ਹਾ ਲੰਬਾ ਲੰਜਾ। ਇੱਥੇ ਸਮਾਨ ਆਪਾਂ ਇਹਨਾਂ ਦਾ ਰੱਖ ਕੇ ਤੇ ਲੱਕੜੀ ਵਾਲਾ ਜਿਹੜਾ ਹੈਗਾ ਦਾ ਤੰਦੂਰ ਤੰਦਾਰ ਵਾਲਾ ਸਾਰਾ ਝਾੜੂ ਮਾਰ ਕੇ ਤੇ ਬਾਕੀ ਸਮਾਨ ਉਹ ਕਮਰੇ 'ਚ ਪਿਆ, ਜਿਹੜਾ ਪਾਣੀ ਪੂਣੀ ਦੀਆਂ ਬੋਤਲਾਂ ਬੂਤਲਾਂ ਹੋਰ ਨਿੱਕੜ ਸੁੱਕੜ ਜਿਹਾ। ਬਾਕੀ ਟੈਂਟ ਵਾਲਿਆਂ ਦਾ ਸਮਾਨ ਵੀ ਅੰਦਰ ਪਿਆ, ਕੁਰਸੀ ਕਰਸੀ ਜਿੰਨੀ ਵੀ ਹੈਗੀ। ਵੀ ਵਧੀਆ ਜਗ੍ਹਾ ਲੱਗਦੀ ਹੈ ਮੇਰੇ ਹਿਸਾਬ ਨਾਲ। ਟੈਂਟ ਅਸਲ ਵਿੱਚ ਟੈਂਟ ਲੱਗੇ ਦੀ ਚੀਜ਼ ਦਾ ਪਤਾ ਲੱਗਦਾ ਵੀ ਖੁੱਲੀ ਦਾ। ਬਾਕੀ ਜੇ ਕੁਰਸੀਆਂ ਕਰਸੀਆਂ ਲੱਗ ਜਾਣਾ ਫਿਰ ਆਪੇ ਪਤਾ ਲੱਗੀ ਜਾਣਾ। ਉਧਰ ਤੇ ਟੈਂਟ ਲੱਗੂਗਾ, ਡੀਜੇ ਲੱਗੂਗਾ ਜੇ ਇੱਧਰਲੇ ਸਾਈਡ ਤੇ। ਬਾਕੀ ਕੁਛ ਟਰਸਟ ਇਹਨਾਂ ਹੀ ਲੱਗਣੀਆਂ ਵਿੱਚ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਜਿਵੇਂ ਲੱਗਿਆ। ਵੀ ਬਹੁਤ ਧੰਨਵਾਦ ਹੈ ਵੀਰਾਂ ਦਾ, ਬਹੁਤ ਵਧੀਆ ਵੀ ਆਪਣੇ ਵਿਚਾਰ ਦਿੰਦੇ, ਠੀਕ ਹੈ, ਚਾਹੀਦੀ ਵੇਖਣਾ ਜ਼ਰੂਰੀ ਹੈ ਵੀ। ਚਲੋ ਠੀਕ ਹੈ, ਇਸ ਟਾਈਮ ਦਾ ਕੰਮ ਵਧੀਆ ਚੱਲਦਾ ਜੀ। ਬਾਕੀ ਮੌਸਮ ਵੀ ਠੀਕ ਹੈ ਅੱਜ, ਹੁਣ ਮੈਨੂੰ ਲੱਗਦੇ ਆ ਦੱਖਣ ਦੇ ਬੁੱਲੇ ਜਿਹੇ ਆਉਂਦੇ ਹੈ, ਵਿਗੜ ਜਾਵੇ ਰਾਤ ਰਾਤ ਦਾ ਪਤਾ ਕੁਛ ਨਹੀਂ ਹੈਗਾ ਵੀ। ਹੁਣ ਤਾਂ ਠੀਕ ਆ ਹਲੇ, ਬਾਕੀ ਦੇਖਦੇ ਆ ਕੱਲ੍ਹ ਨੂੰ ਕਿਆ ਬਣਦਾ। ਕੱਲ੍ਹ ਦਾ ਹੀ ਜ਼ਿਆਦਾ ਜ਼ੋਰ ਹੈ, ਕਿਉਂ ਸਵੇਰ ਤੇ ਭੋਗ ਪੈਣ ਲੱਗਾ ਸਾਰੀ।
ਇਹਨੂੰ ਵੀ ਬਣਾਉਣ ਨੂੰ ਬਹੁਤ ਟਾਈਮ ਲੱਗਦਾ।
ਇਹਨੂੰ ਤਾਂ ਠੰਡੀ ਹੋਣ ਦਾ ਟਾਈਮ ਜਿਹੜਾ ਟਾਈਮ ਗੱਲ ਲੱਗ ਜਾਵੇ ਨਾ।
ਹਾਂ, ਮੈਂ ਉਹੀ ਹੈ, ਸਵੇਰ ਦੀ ਤਾਂ ਨਰਮ ਜੀ ਪਈ ਆ, ਹੁਣ ਬਣੀ ਹੈ।
ਹੋਰ
ਹਾਲੇ ਵੀ ਉਹ ਜਾਣੀ ਕੱਲ੍ਹ ਮੰਗਣਾ, ਹੋਰ ਸਵੇਰ ਤੱਕ ਹੋਣੀ ਹੈ।
ਹਾਂ, ਇਹਨੇ ਸਵੇਰ ਤੱਕ ਹੋ ਜਾਣਾ ਸੀ ਸੈੱਟ।
ਲੋ ਬਾਈ, ਇੱਧਰ ਵੀ ਟੈਂਟ ਲੱਗ ਗਿਆ ਲੱਗਣ ਵੀ ਹੈ, ਥੋੜ੍ਹਾ ਜਿਹਾ ਅੜਿੱਕੇ ਵਾਲਾ ਕੰਮ ਹੈ, ਕਿਉਂ ਉੱਥੇ ਕਿਹਦਾ ਪੱਕੇ ਫਰਸ਼ ਹੈ, ਪਾਈਪ ਕੱਢਣੇ ਔਖੇ ਉਹਦੇ ਵਿੱਚ ਵੀ, ਇੱਧਰ ਉੱਧਰ ਤੇ ਬੰਨ ਬੁੰਨ ਕੇ ਸਰ ਜਾਣਾ। ਚਲੋ ਬਾਕੀ ਇੱਧਰ ਵਾਲੇ ਬਾਈ ਸਾਰੇ ਲੱਗੇ ਹੋਏ ਆ ਫੁੱਲ ਲਾਉਣ, ਕਦੇ ਘਟ ਜਾਂਦੇ ਆ, ਬੰਦਾ ਗਿਆ ਵਾ ਲੈਣ ਹਲੇ ਹੋਰ। ਬਾਕੀ ਆਹ ਘਰ ਦੇ ਇੱਧਰ ਬਣਾ ਤਾ ਅੰਦਰ ਦੇ ਛਤਰੀਆਂ ਛੁਤਰੀਆਂ ਟੰਗਦੇ ਥੱਲੇ ਨੂੰ ਲੱਗੇ ਹੋਏ ਜੀ ਲਾਉਣ ਹੋਰ। ਬਾਕੀ ਦੇਖਦੇ ਆ, ਮੀਂਹ ਵਾਲੇ ਦੇ ਮੈਸੇਜ ਵੀ ਭੇਜਣ ਲੱਗ ਗਏ, ਹਵਾ ਇੰਨੀ ਸਪੀਡ ਲਾਉਣੀ ਆ, ਆਏ ਆਉਣਾ। ਬਾਕੀ ਰੱਬ ਦੇ ਰੰਗ ਆ ਬਾਈ, ਧੁੱਪਾਂ ਇਸ ਟਾਈਮ ਦਾ ਬਹੁਤ ਹੈ ਵਧੀਆ ਸਾਰਾ ਕੁਛ। ਇੱਧਰ ਬਣਦਾ ਜੀ ਮਹਿੰਦੀ ਦਾ ਸਿਸਟਮ, ਇੱਥੇ ਬਟਨੇ ਬੁਟਨੇ ਵਾਲੇ ਦੇ ਬੜੇ ਲੱਗ ਲੱਗ ਜਾਣਾ।
ਹੂੰ ਠੀਕ ਆ ਹੁਣ? ਹੈਂ, ਡੈਕੋਰੇਸ਼ਨ ਪੁੱਛਦਾ ਤੈਨੂੰ ਨਹੀਂ ਪੁੱਛਿਆ, ਤੂੰ ਠੀਕ ਆ?
ਹਾਂ, ਵਧੀਆ ਹੈ।
ਅੱਛਾ, ਬੱਦਲਾਂ ਦਾ ਹੀ ਡਰ ਹੈ ਬਸ। ਹੈਂ, ਨਿਕਲਣ ਲੱਗੇ, ਦੱਸੀ ਵੀ ਹਵਾ ਹਵਾ ਰਾਤ ਨੂੰ ਲਾਗੇ ਮੈਸੇਜ ਵੀ ਆਉਣ।
ਬੱਦਲ ਦੇ ਲਾਗੇ ਨਿਕਲਣ ਵਾਲਾ। ਲਹਾ।
ਹਾਂ, ਦੱਖਣ ਦੇ ਆਣੇ ਨਾ ਬੋਲੇ ਵਿੱਚ ਚਾਰਕ। ਚੱਲ ਦੇਖੋ ਕਿਆ ਬਣਦਾ। ਇਹ ਕੰਧ ਪਰ ਵੀ ਉਰੇ ਲਾਉਣਾ ਜੀ ਇੱਥੇ ਦੇ ਵੀ ਉਹ ਗਏ ਵੇ ਲੈਣ ਗੱਡੀ ਦੇ ਵਿੱਚ। ਬਾਕੀ ਉਹ ਪਰਲੇ ਪਾਸੇ ਵੀ ਲੱਗਣੇ, ਇੱਥੇ ਵੀ ਫੁੱਲ ਉਹ ਜਿਹੜੇ ਖੂੰਜੇ ਰਹਿ ਗਏ ਜਿੱਕਣਾ ਇਹਨਾਂ ਪਰ ਸਾਰੇ ਪੂਰੇ ਕਵਰ ਕਰਨੇ। ਬਾਕੀ ਇੱਧਰ ਚਾਰੇ ਪਾਸੇ ਲਾ ਦੇਣੇ ਇਹਨਾਂ ਨੇ। ਚਲੋ ਉਹ ਦਿਖਾਵਾਂਗੇ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਸਾਰੇ ਵੀ। ਠੀਕ ਹੈ ਜੀ। ਕਈ ਵੀਰਾਂ ਦੇ ਮੈਸੇਜ ਆਉਂਦੇ, ਕਹਿੰਦੇ ਮਾਸਟਰ ਜੀ ਵੀਡੀਓ ਬੜੀ ਬਣਾਇਆ ਕਰੋ ਥੋੜ੍ਹੀ ਜਿਹੀ, ਫਿਰ ਬੜੀ 'ਚ ਥੋੜ੍ਹਾ ਜਿਹਾ ਬੋਰ ਜੇ ਹੋਈ ਜਾਂਦੇ ਦੇਖਣ ਨੂੰ ਵੀ। ਚਲੋ ਕੋਈ ਨਹੀਂ, ਵੀ ਜਿੰਨੀ ਕੁ ਬਣੀ ਕਰਿਓ ਮਨਜ਼ੂਰ। ਵੀ ਸਾਰਿਆਂ ਵੀਰਾਂ ਦਾ ਭਾਈ ਧੰਨਵਾਦ, ਮੁਬਾਰਕਾਂ ਸਾਰਿਆਂ ਨੂੰ ਜਿਹੜੇ ਵੀਰਾਂ ਨੇ ਮੁਬਾਰਕਾਂ ਦਿੱਤੀਆਂ ਮੈਸੇਜਾਂ 'ਚ। ਕਿਰਪਾ ਰੱਖੇ ਸਾਰਿਆਂ ਦੇ ਭਾਈ, ਚੜ੍ਹਦੀ ਕਲਾ ਰੱਖੇ ਮਹਾਰਾਜ। ਅੱਗੇ ਹੀਰਦਾਸ ਹੈ। ਚਲੋ ਠੀਕ ਹੈ ਜੀ, ਮਿਲਦੇ ਫਿਰ ਕਿਸੇ ਆਪਾਂ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।